ਤੁਸੀਂ ਦੇਖ ਰਹੇ ਹੋ ਲੋਕ ਸਮਾਚਾਰ। ਰਿਪੋਰਟਰ ਅੰਗਰੇਜ਼ ਸਿੰਘ ਸੰਧੂ ਤੇ ਰਾਜਾ ਕੋਟਲੀ ਦੀ ਖਾਸ ਰਿਪੋਰਟ। ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ। ਅੰਮ੍ਰਿਤਸਰ ਦੇ ਗੋਪਾਲ ਨਗਰ ਇਲਾਕੇ ਵਿੱਚ NRI ਬਜ਼ੁਰਗ ਨੂੰ ਇੱਕ ਕੁੜੀ ਨੂੰ ਧੀ ਸਮਝਣਾ ਪੈ ਗਿਆ ਮਹਿੰਗਾ।
Policy towards organised crime, ਉਹਦੇ ਤਹਿਤ ਹੀ ਤੁਹਾਨੂੰ ਪਤਾ ਜਿੱਦਾਂ ਆਪਾਂ ਹਰੇਕ ਚੀਜ਼ ਨੂੰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ, ਸਾਡੇ ਸਾਰੇ ਆਫੀਸਰਸ ਦੀ ਟੀਮ ਵੱਲੋਂ ਬੜਾ ਅਸੀਂ ਸੀਰੀਅਸਲੀ ਲੈਂਦੇ ਜੇ ਕੋਈ ਕ੍ਰਾਈਮ ਹੁੰਦਾ। ਉਹਦੇ 'ਚ ਬੜੀ ਮੰਦਭਾਗੀ ਘਟਨਾ ਹੋਈ ਸੀ, ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀਗਾ ਇਹ। ਇਹਦੇ 'ਚ ਮਿਸਟਰ ਵਿਜੇ ਖੰਨਾ, ਜਿਹੜੇ ਅਠੱਤਰ ਇਅਰਸ ਓਲਡ ਸੀ, ਅਠੱਤਰ ਸਾਲ ਦੇ ਕਰੀਬ ਉਹਨਾਂ ਦੀ ਉਮਰ ਸੀ, ਗੋਪਾਲ ਨਗਰ ਮਜੀਠਾ ਰੋਡ। ਸਾਨੂੰ ਇਤਲਾਹ ਮਿਲੀ ਸੀਗੀ, ਗੁਆਂਢੀਆਂ ਵੱਲੋਂ ਪਤਾ ਲੱਗਿਆ ਸੀ ਕਿ ਉਹਨਾਂ ਦੀ ਡੈਥ ਹੋ ਗਈ ਹੈ, ਮਰਡਰ ਹੋਇਆ ਸੀਗਾ ਔਰ ਘਰ ਦੇ ਵਿੱਚ ਫੋਰਸਫੁਲ ਐਂਟਰੀ ਦੀ ਇੰਡੀਕੇਸ਼ਨ ਸੀਗੀ। ਤੇ ਤੁਰੰਤ ਅਸੀਂ ਸਾਰੀ ਸੀਨੀਅਰ ਅਫਸਰ ਉੱਥੇ ਮੌਕੇ ਤੇ ਪਹੁੰਚੇ ਔਰ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਇਹਦੀ ਜਾਂਚ ਸ਼ੁਰੂ ਕੀਤੀ। ਸਾਇੰਟੀਫਿਕ ਤੇ ਸਾਰੇ ਜਿਹੜੀ ਐਵੀਡੈਂਸ ਹੈ ਟੈਕਨੀਕਲ, ਉਹਨੂੰ ਵੀ ਸਾਰੇ ਨੂੰ ਵਾਚਿਆ। ਉਹਦੇ 'ਚ ਬੜੀ ਅੱਛੀ ਕਾਮਯਾਬੀ ਮੈਂ ਇਹਨੂੰ ਸਮਝਦਾ ਕਿ ਬਾਰਾਂ ਘੰਟੇ ਦੇ ਅੰਦਰ ਅੰਦਰ ਇਹ ਸਾਰਾ ਮਰਡਰ ਟਰੇਸ ਹੋਇਆ ਔਰ ਇਹਦੇ 'ਚ ਦੋ ਮੁਲਜ਼ਮ ਫੜੇ ਗਏ ਨੇ। ਇੱਕ ਵਿਸ਼ਾਲ ਪੰਗੂ ਹੈ, ਇਹ ਨਗੀਨਾ ਐਵਨਿਊ ਅੰਮ੍ਰਿਤਸਰ ਦਾ ਰਹਿਣ ਵਾਲਾ, ਤਕਰੀਬਨ ਅਠਾਈ ਸਾਲ ਉਮਰ ਹੈ ਤੇ ਦਸਵੀਂ ਪਾਸ ਹੈ, ਤੇ ਮੋਨਿਕਾ ਪਤਨੀ ਨਤੀਸ਼, ਇਹ ਖੰਡੇ ਵਾਲੇ ਚੌਂਕ ਅਠਾਸੀ ਫੁੱਟ ਰੋਡ ਦੀ ਰਹਿਣ ਵਾਲੀ ਹੈ, ਉਮਰ ਕਰੀਬ ਤੇਤੀ ਸਾਲ ਹੈ ਤੇ ਨੌਵੀਂ ਪਾਸ ਹੈ। ਮੋਟਿਵ ਜੋ ਇਹ 'ਚ ਗੱਲ ਸਾਹਮਣੇ ਆਇਆ ਦੋਨੇ ਮੁਲਜ਼ਮਾਂ ਦੇ ਪੁੱਛਣ ਮੁਤਾਬਕ ਕਿ ਮੋਨਿਕਾ ਅਕਸਰ ਉਹਨਾਂ ਦੇ ਘਰ ਆਉਂਦੀ ਜਾਂਦੀ ਸੀ ਵਿਜੇ ਖੰਨਾ ਜੀ ਦੇ, ਉਹਨੂੰ ਪਤਾ ਸੀ ਕਿ ਇੱਕ ਬਜ਼ੁਰਗ ਨੇ ਔਰ ਇਕੱਲੇ ਰਹਿੰਦੇ ਆ। ਮਨ 'ਚ ਇਹ ਗੱਲ ਬੜੀ ਕਲੀਅਰ ਸੀ ਕਿ ਇਹਨਾਂ ਕੋਲ ਕਾਫੀ ਜ਼ਿਆਦਾ ਪੈਸਾ ਤੇ ਦੂਜਾ ਗਹਿਣਾ ਔਰ ਵੈਲਿਊਬਲਸ ਹੈਗੇ। ਉਸੇ ਮਨਸ਼ਾ ਨਾਲ ਇਹਨੇ ਇਹਦੇ ਨਾਲ ਕਨਸਪੀਰੇਸੀ ਕੀਤੀ ਵਿਸ਼ਾਲ ਨਾਲ, ਤੇ ਇਹ ਦੋਨਾਂ ਜਣਿਆਂ ਨੇ ਗਿਣੀ ਮਿੱਥੀ ਸਾਜ਼ਿਸ਼ ਤਹਿਤ ਉੱਥੇ ਇਹ ਜਿਹੜਾ ਫੋਰਸਫੁਲ ਐਂਟਰੀ ਕਰਕੇ ਔਰ ਉਹਨਾਂ ਦੇ ਹੱਥ ਪੈਰ ਬੰਨ੍ਹਤੇ, ਮੂੰਹ ਬੰਨ੍ਹਤਾ। ਲੱਕੀਲੀ ਕੀ ਹੋਇਆ ਕਿ ਜਦੋਂ ਇਹ ਰੌਲਾ ਪਿਆ, ਇੱਕ ਕਟਰ ਵੀ ਇਹਨਾਂ ਤੋਂ ਬਰਾਮਦ ਹੋਇਆ ਤੇ ਨਾਈਫ ਵੀ ਬਰਾਮਦ ਹੋਈ ਹੈ ਜਿਹਦੇ ਨਾਲ ਕਿ ਇਹਨਾਂ ਨੇ ਕ੍ਰਾਈਮ ਕੀਤਾ। ਤੇ ਜਦੋਂ ਕਟਿੰਗ ਦੀ ਆਵਾਜ਼ ਆ ਰਹੀ ਸੀ, ਗੁਆਂਢੀ ਸਾਰੇ ਇਹਨਾਂ ਦੇ ਨੇਬਰਸ ਅਲਰਟ ਹੋ ਗਏ ਸੀਗੇ। ਉਸ ਅਲਰਟਨੈਸ ਕਰਕੇ ਰੌਲਾ ਰੱਪਾ ਪੈਣ ਲੱਗ ਗਿਆ ਤੇ ਇਹ ਜਿਹੜੇ ਆਪਣੇ ਪੂਰੇ ਮਨਸੂਬੇ ਦੇ ਵਿੱਚ ਕਾਮਯਾਬ ਨਹੀਂ ਹੋਏ। ਅੱਠ ਹਜ਼ਾਰ ਰੁਪਈਆ ਜਿਹੜਾ ਉੱਥੇ ਕੈਸ਼ ਪਿਆ ਸੀ, ਉਹ ਲੈ ਕੇ ਤਾਂ ਨਿਕਲ ਗਏ, ਪਰ ਇਹਨਾਂ ਨੂੰ ਇਹ ਲੱਗਿਆ ਕਿ ਜੇ ਹੁਣ ਅਸੀਂ ਜ਼ਿਆਦਾ ਰੁਕਾਂਗੇ ਤਾਂ ਤੇ ਅਸੀਂ ਫੜੇ ਜਾਵਾਂਗੇ।
ਤੇ ਉਸ ਦੌਰਾਨ ਕਸ਼ਮਕਸ਼ ਦੇ ਵਿੱਚ ਉਹਨਾਂ ਦੇ ਇਹਨਾਂ ਨੇ ਸੱਟ ਵੀ ਮਾਰੀ ਸਿਰ ਦੇ ਵਿੱਚ ਵੀ, ਤਾਂ ਉਹ ਅ, ਜਿਹੜੇ ਉਹਨਾਂ ਦੀ ਉੱਥੇ ਡੈਥ ਹੋ ਗਈ। ਇਹ ਦੋਨੋਂ ਉੱਥੋਂ ਭੱਜਣ 'ਚ ਕਾਮਯਾਬ ਹੋ ਗਏ। ਸੋ ਪੁਲਿਸ ਨੇ ਸਪੈਸ਼ਲੀ ਸਾਡੇ ਡੀਸੀਪੀ ਮੈਡਮ ਪ੍ਰਗਿਆ ਜੈਨ ਆਪ ਉੱਥੇ ਰਹੇ, ਪ੍ਰਭਜੋਤ ਜੀ ਏਡੀਸੀਪੀ ਸਾਹਿਬ, ਵਰਿੰਦਰ ਖੋਸਾ ਜੀ, ਰਾਜੇਸ਼ ਸਾਡੇ ਇੰਸਪੈਕਟਰ ਜਿਹੜੇ ਸੀਆਈਏ ਟੂ ਦੇ, ਔਰ ਸਤਪਾਲ ਜਿਹੜਾ ਮਜੀਠਾ ਰੋਡ ਐਸਐਚਓ, ਔਰ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਜਿਹੜੇ ਸਾਡੇ ਨਾਲ ਜੂਨੀਅਰ ਮੁਲਾਜ਼ਮ ਨੇ, ਉਹਨਾਂ ਨੇ ਵੀ ਬਹੁਤ ਅੱਛਾ ਕੰਮ ਕੀਤਾ ਤੇ ਮੈਂ ਇਹਨੂੰ ਇੱਕ ਅੱਛੀ ਕਾਮਯਾਬੀ ਮੰਨਦਾ। ਔਰ ਇਹਦੇ ਨਾਲ ਕੀ ਹੁੰਦਾ ਕਿ ਨਹੀਂ ਤਾਂ ਅਦਰਵਾਈਜ਼ ਸ਼ਹਿਰ ਦੇ ਵਿੱਚ ਦਹਿਸ਼ਤ ਪੈ ਜਾਂਦੀ ਹੈ ਕਿ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਇਦਾਂ ਦਾ ਕ੍ਰਾਈਮ ਅਨਡਿਟੈਕਟਡ ਚੱਲ ਜੇ। ਬਟ ਇਹਨੂੰ ਅ, ਪ੍ਰਮਾਤਮਾ ਦੀ ਮਿਹਰ ਨਾਲ ਔਰ ਆਪਣੀ ਮਿਹਨਤ ਨਾਲ ਸਾਡੀ ਪੁਲਿਸ ਨੇ ਕੀਤਾ। ਔਰ ਅਸੀਂ ਇਹ- ਇਸ ਤੋਂ ਬਾਅਦ ਨੈਕਸਟ ਵੀਕ ਦੇ ਵਿੱਚ ਫੰਕਸ਼ਨ ਵੀ ਕਰਨਾ ਕਿ ਜਿਹੜੇ ਐਕਸਕਲੂਸਿਵਲੀ ਸਾਡੇ ਮੁੰਡਿਆਂ ਨੇ ਅੱਛਾ ਕੰਮ ਕੀਤਾ, ਕਾਂਸਟੇਬਲ ਐਂਡ ਅਪਵਰਡਸ, ਜਿਵੇਂ ਪਿਛਲੀ ਵਾਰ ਆਪਾਂ ਇੱਥੇ ਕੀਤਾ ਸੀ, ਉਹ ਸਾਡਾ ਪੈਂਡਿੰਗ ਹੈ। ਉਹਦੇ 'ਚ ਉਹਨਾਂ ਨੂੰ ਸਪੈਸ਼ਲ ਰਿਵਾਰਡ ਦੇਵਾਂਗੇ। ਡੀਜੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਹੈ, ਕੈਸ਼ ਰਿਵਾਰਡ ਵੀ ਉਹਨਾਂ ਨੂੰ ਮਿਲਣਗੇ ਤੇ ਇਹਦੇ ਨਾਲ ਤਾਂ ਕਿ ਜਿਹੜੀ ਪੁਲਿਸ ਦੀ ਇਨਕਰੇਜਮੈਂਟ।
ਸਰ, ਕਿੰਨੇ ਕੁ ਵਜੇ ਨਾਲ ਇਹ ਕਤਲ ਹੋਇਆ ਸੀ ਜੀ ਰਾਤ ਨੂੰ?
ਤਕਰੀਬਨ ਇੱਕ ਵਜੇ ਦੇ ਕਰੀਬ ਇਹਨਾਂ ਨੇ ਐਂਟਰੀ ਕੀਤੀ ਹੈ ਜੋ ਪੁੱਛਗਿੱਛ 'ਚ ਆਇਆ, ਤੇ ਉਸ ਤੋਂ ਬਾਅਦ ਫਿਰ ਰੌਲਾ ਰੱਪਾ ਥੋੜੀ ਦੇਰ ਬਾਅਦ ਪੈਣ ਲੱਗ ਗਿਆ। ਉਹ ਕਟਿੰਗ ਦੀ ਆਵਾਜ਼ ਆਈ। ਪਹਿਲਾਂ ਤਾਂ ਉਹਨਾਂ ਨੇ ਸੋਚਿਆ ਵੀ ਜਿਵੇਂ ਕੰਸਟਰਕਸ਼ਨ ਚੱਲਦੀ ਰਹੀ ਹੈ, ਨੇਬਰਸ ਨੂੰ ਵੀ ਕਈ ਵਾਰ ਡਾਊਟ ਨਹੀਂ ਹੁੰਦਾ, ਸਰਦੀਆਂ ਦੇ ਦਿਨ ਨੇ ਤਾਂ। ਬਟ ਉਸ ਤੋਂ ਬਾਅਦ ਫਿਰ ਜਦੋਂ ਹਿਊ ਐਂਡ ਕਰਾਈ ਮਚ ਗਈ, ਫਿਰ ਇਹ ਉੱਥੋਂ ਖਿਸਕ ਗਏ।
ਸਰ, ਮੋਨਿਕਾ ਦਾ ਇਹਦੇ ਘਰ ਕਿਉਂ ਆਉਣਾ ਜਾਣਾ ਸੀ? ਕੋਈ ਇਲਿਸਿਟ ਰਿਲੇਸ਼ਨ ਵੀ ਆਏ ਸਾਹਮਣੇ?
ਦੇਖੋ, ਇਹ ਗੱਲ ਅਜੇ ਨਹੀਂ ਆਪਾਂ ਕਿਸੇ ਬਾਰੇ ਕਹਿ ਸਕਦੇ, ਇਹ ਗੱਲ ਤਸਦੀਕ ਕਰਨੀ, ਪਰ ਉਹ ਕਹਿੰਦੇ ਸਾਡਾ ਉਹਨਾਂ ਦੇ ਕੋਲੋਂ ਆਉਣ ਜਾਣ ਸੀਗਾ। ਹੁਣ ਉਹਦਾ ਕਾਰਨ ਜਿਹੜਾ ਉਹ ਅਸੀਂ ਡੀਪਲੀ ਇਨਵੈਸਟੀਗੇਟ ਕਰਾਂਗੇ। ਉਹਨਾਂ ਦੀ ਫੈਮਿਲੀ ਤੋਂ ਵੀ, ਮੋਨਿਕਾ ਦੀ ਵੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ। ਅਜੇ ਤਾਂ ਟੂ ਅਰਲੀ ਹੈਗਾ, ਅਰੈਸਟ ਹੋਏ ਨੇ।
ਸਰ, ਮੋਨਿਕਾ ਤੇ ਮੋਨਿਕਾ ਤੇ ਵਿਸ਼ਾਲ ਦੇ ਵਿੱਚ ਕੀ ਰਿਲੇਸ਼ਨ ਹੈਗਾ ਜੀ?
ਦੇਖੋ, ਇਹ ਵੀ ਆਪਾਂ ਕਲੀਅਰ ਕਿਸੇ ਬਾਰੇ ਮੈਂ ਐਵੇਂ ਕਹਿ ਦੇਵਾਂ ਗੱਲ ਸੁਣੀ ਸੁਣਾਈ ਤੇ ਉਹ ਵੀ ਗੱਲ ਤਸਦੀਕ ਹੋਏਗੀ। ਟੈਕਨੀਕਲ ਐਵੀਡੈਂਸ ਤੋਂ ਪਤਾ ਲੱਗ ਜਾਏਗਾ, ਫੋਨ ਤੋਂ ਪਤਾ ਲੱਗੇਗਾ ਕਿ ਕੀ ਇਹਨਾਂ ਦਾ ਆਪਸ 'ਚ ਰਾਬਤਾ ਹੈ, ਔਰ ਉਹਨਾਂ ਦੀ ਦੋਨਾਂ ਦੀ ਜਿਹੜੀ ਇੰਟਰੋਗੇਸ਼ਨ ਹੈ ਉਹ ਵੱਖਰੇ ਵੱਖਰੇ ਆਪਾਂ ਕਰਕੇ ਉਹ ਸਾਰੀ ਗੱਲ ਸਰਫੇਸ ਤੇ ਲਿਆਵਾਂਗੇ।
ਇਹ ਸਰ ਜਿਹੜਾ ਟਰੇਸ ਕੀਤਾ ਤੁਸੀਂ, ਇਸ ਦੇ ਵਿੱਚ ਇਹ ਜਿਹੜਾ ਇਹ ਮੋਨਿਕਾ ਦਾ ਆਉਣ ਜਾਣ ਸੀ ਇਹਨਾਂ ਦੇ ਘਰ, ਜਾਂ ਇੱਥੋਂ ਹੀ ਟਰੇਸ ਕੀਤਾ ਜਾਂ ਕੋਈ ਹੋਰ ਵੀ ਐਵੀਡੈਂਸ ਮਿਲੇ ਜਿੱਥੋਂ ਤੁਹਾਡਾ ਸ਼ੱਕ ਇਹਦਿਆਂ ਵੱਲ ਹੀ ਗਿਆ ਜੀ?
ਦੇਖੋ, ਅਸੀਂ ਸਾਰੇ, ਮੈਂ ਤੁਹਾਨੂੰ ਦੱਸਿਆ, ਟੈਕਨੀਕਲ, ਸਾਇੰਟੀਫਿਕ ਔਰ ਜਿਹੜੇ ਅ, ਦੂਜੇ ਪਬਲਿਕ ਤੋਂ ਵਿਟਨੈਸਸ ਦੀ ਐਵੀਡੈਂਸ, ਸਾਰਿਆਂ ਨੂੰ ਕੜੀਆਂ ਨੂੰ ਜੋੜਿਆ। ਇੰਨਾ ਈਜ਼ੀ ਨਹੀਂ ਸੀਗਾ ਕੇਸ, ਪਰ ਮੈਂ ਵਾਕਈ ਸ਼ਾਬਾਸ਼ ਦਿੰਦਾ ਟੀਮ ਨੂੰ ਕਿ ਬੜਾ ਇਹਨਾਂ ਨੇ ਕੜੀਆਂ ਜੋੜੀਆਂ ਜਲਦੀ ਔਰ ਅਸੀਂ ਆਪਣੇ ਅ, ਜਿਹੜਾ ਮਕਸਦ ਹੈ ਟਰੇਸ ਕਰਨ ਦਾ, ਉਹਦੇ 'ਚ ਕਾਮਯਾਬ।
ਮੋਟਿਵ ਮੋਟਿਵ ਲੁੱਟ ਖੋਹ ਦਾ ਸੀ ਮੈਂ।
ਸਰ, ਵਿਜੇ ਖੰਨਾ ਦੇ ਸਰ, ਇਹਦੇ ਘਰ ਬਹੁਤ ਸਾਰੇ ਬੰਦੇ ਆਉਣ ਜਾਣ ਹੁੰਦਾ ਸੀ, ਇਸ ਤਰ੍ਹਾਂ ਪਤਾ ਲੱਗਾ ਕਿ ਮਹੱਲੇ ਵਾਲਿਆਂ ਨੇ ਵੀ ਦੱਸਿਆ ਕਿ ਬਹੁਤ ਸਾਰੇ ਲੋਕ ਆਉਂਦੇ ਜਾਂਦੇ ਸੀ ਇਹਨਾਂ ਘਰ। ਉੱਥੋਂ ਹੀ ਇਹਨਾਂ ਇਹ ਕੀ ਕਰਨ ਜਾਂਦੇ ਸੀ ਉੱਥੇ ਉਹਨਾਂ ਦੇ ਘਰ?
ਉਹ ਮੈਨੂੰ ਹੁਣ ਇਹ ਦੇਖਣਾ ਪਏਗਾ ਗੱਲ। ਦੇਖੋ, ਮੁਲਜ਼ਮ ਪਹਿਲਾਂ ਆਪਣੀ ਫਸਟ ਚੁਆਇਸ ਹੁੰਦੀ ਹੈ ਮੁਲਜ਼ਮ ਦੀ ਕਿ ਆਪਣੀ ਗ- ਗੁਨਾਹ ਨੂੰ ਛੁਪਾਵੇ।
ਉਹ ਸਾਰੀ ਅਸੀਂ ਤਸਦੀਕ ਕਰਾਂਗੇ ਔਰ ਸਸਟੇਨਡ ਇੰਟਰੋਗੇਸ਼ਨ ਅੱਜ ਰਿਮਾਂਡ ਲੈ ਕੇ ਇਹਨਾਂ ਦੀ ਕੀਤੀ ਜਾਊਗੀ ਔਰ ਸਾਰੀ ਡਿਟੇਲ ਜਿਹੜੀ ਹੈ ਇਨਵੈਸਟੀਗੇਸ਼ਨ ਦੀ, ਉਹ ਔਨ ਰਿਕਾਰਡ ਲਿਆਂਦਾ।
ਸਰ, ਇਹ ਵਿਸ਼ਾਲ ਕੰਮ ਕੀ ਕਰਦਾ ਸੀ?
ਵਿਹਲਾ ਹੀ ਹੈ ਜੀ ਬਿਲਕੁਲ। ਮਤਲਬ ਇਹ ਇਸੇ ਚੱਕਰ 'ਚ ਹੀ ਦੇਖੋ, ਜਿਹੜਾ ਬੰਦਾ ਜਾ ਕੇ ਇੱਕ ਹਾਊਸ ਰਾਤ ਨੂੰ ਟ੍ਰੈਸਪਾਸ ਕਰਕੇ ਉੱਥੇ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ ਰੋਬਰੀ ਦੇ ਮੋਟਿਵ ਨਾਲ, ਮਤਲਬ ਤੁਸੀਂ ਸਮਝ ਹੀ ਸਕਦੇ ਹੋ ਵੀ ਉਹ ਬੰਦਾ ਜੇ ਕੰਮ ਹੀ ਕਰਦਾ ਹੁੰਦਾ ਤਾਂ ਉਹ ਕੀ, ਮਤਲਬ ਇਹੀ ਅ, ਇੱਕ ਇਸ਼ੂ ਤਾਂ ਹੈ ਹੀ ਹੈ।
ਉਹ ਪਹਿਲਾਂ ਕ੍ਰਿਮੀਨਲ ਰਿਕਾਰਡ ਵੀ ਹੈਗਾ ਦੋਵਾਂ ਦਾ?
ਅਜੇ ਨਹੀਂ ਆਇਆ ਕੋਈ ਇਹੋ ਜਿਹਾ ਸਾਹਮਣੇ ਜੀ।
ਘਰ 'ਚ ਸਰ ਕੈਸ਼ ਇੰਨਾ ਹੀ ਸੀਗਾ ਕਿ
Thank you ਜੀ। ਨਹੀਂ, ਕੈਸ਼ ਵੈਲਿਊਬਲਸ ਤਾਂ ਹੋਰ ਵੀ ਬਹੁਤ ਪਏ ਸੀ। ਇਹ ਤਾਂ ਰੌਲਾ ਪੈਣ ਕਰਕੇ ਮੈਂ ਤੁਹਾਨੂੰ ਦੱਸਿਆ, ਜਿਹੜੀ ਚੀਜ਼ ਮਿਲੀ ਉਹ ਅੱਠ ਹਜ਼ਾਰ ਬਰਾਮਦ ਵੀ ਹੋ ਗਿਆ। ਬਾਕੀ ਇਹ ਸਮਾਨ ਸਾਰਾ ਜਿਹੜਾ ਹਾਊਸ ਬ੍ਰੇਕਿੰਗ ਇੰਪਲੀਮੈਂਟਸ ਨੇ ਜਾਂ ਕ੍ਰਾਈਮ ਦੇ ਵਿੱਚ ਯੂਜ਼ ਵਾਲੀ ਨਾਈਫ ਹੈ, ਉਹ ਸਾਰਾ ਕੁਝ ਬਰਾਮਦ ਹੋ ਗਿਆ।
ਇੱਕ ਉਹਨਾਂ ਦਾ ਮੋਬਾਈਲ ਫੋਨ ਲੈ ਗਏ ਸੀ ਸਰ, ਉਹ ਟ੍ਰੇਸ ਨਹੀਂ ਹੋਇਆ?
ਉਹ ਹੁਣ ਕਰ ਰਹੇ ਆ ਜੀ, ਉਹ ਇਹਨਾਂ ਨੇ ਦੱਸਿਆ ਕੁਝ ਉਹਦੇ ਬਾਰੇ, ਉਹ ਵੀ ਤੁਹਾਨੂੰ ਦੱਸਦੇ ਆ।
ਸਰ, ਇਹਨਾਂ ਦੀ ਗ੍ਰਿਫਤਾਰੀ ਕਿੱਥੋਂ ਹੋਈ ਸੀ?
ਇਹਨਾਂ ਦੇ ਆਪਣੇ ਆਪਣੇ ਘਰਾਂ ਤੋਂ ਹੀ।
ਤੇ ਇਹ ਕਿਸੇ ਵਹੀਕਲ ਤੇ ਵੀ ਆਏ ਸੀ ਕਿ ਇਹ ਪੈਦਲ?
ਨਹੀਂ, ਪੈਦਲ ਹੀ ਸੀ।
ਇੱਕ ਥਾਣਾ ਇਸਲਾਮਾਬਾਦ ਸਰ ਕੱਲ।